ਗਡਾਈ ਕਰਨੀ ਹਨਾ 19 ਕਿੱਲਿਆਂ ਨੂੰ।
ਹਾਂ।
4 ਲੱਖ ਰੁਪਈਆ ਖਰਚਾ ਆਉਂਦਾ ਸੀ ਸਾਡਾ।
4 ਲੱਖ ਤੇ ਕਿੰਨਾ ਚਿਰ ਲੱਗੇ ਰਹਿੰਦੇ ਸੀ?
ਐਰਕਾਂ ਅਸੀਂ 19 ਕਿੱਲਿਆਂ ਨੂੰ 70-80 ਹਜ਼ਾਰ ਚ ਕੰਪਲੀਟ ਕਰਤਾ।
70-80 ਹਜ਼ਾਰ ਜੀ।
ਹਾਂਜੀ।
ਇਹ ਫਿਰ ਜੱਟ ਨੇ ਆਪਦੇ ਹੱਥ ਲਾਏ ਨੇ ਨਾ।
ਇਹ ਜੱਟ ਪੈਲੀ 'ਚ ਕੰਮ ਕਰਕੇ।
ਪੈਲੀ 'ਚ ਕੰਮ ਕਰਕੇ ਹੱਥ ਲਾਏ ਨੇ। ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਖਾਸਾਂ ਵਾਲੀ, ਡੇਰਾ ਬਾਬਾ ਨਾਨਕ, ਜਿਹਨੂੰ ਕਿ ਗੋਭੀ ਦਾ ਗੜ੍ਹ ਕਿਹਾ ਜਾਂਦਾ। ਤਾਂ ਮਿੱਤਰੋ, ਇੱਥੇ ਅੱਜ Dhillon Power ਵਾਲਿਆਂ ਨੇ ਲਾਇਆ ਸੈਂਟਰ, ਸਰਵਿਸ ਸੈਂਟਰ, ਕਿਉਂਕਿ ਮਿੱਤਰੋ ਇੱਥੇ ਉਹਨਾਂ ਦੇ ਬਹੁਤ ਹੀ ਜ਼ਿਆਦਾ ਪੀਸ ਆਏ ਹੋਏ ਨੇ ਪਾਵਰ ਵੀਡਰ ਦੇ, ਕਿਉਂਕਿ ਇੱਥੇ ਲੱਗਦੀ ਗੋਭੀ ਤੇ ਬਹੁਤ ਜ਼ਿਆਦਾ ਤਾਦਾਦ 'ਚ ਇੱਥੇ ਗੋਭੀ ਲਾਈ ਜਾਂਦੀ ਆ। ਪਿੱਛੇ ਚਲੋ ਗੋਭੀ ਜਿਹੜੀ ਹੜ੍ਹਾਂ ਦੀ ਮਾਰ ਹੇਠ ਆ ਗਈ ਤੇ ਦੇਖੋ ਤੁਸੀਂ ਦੁਬਾਰਾ ਗੋਭੀ ਮਿੱਤਰੋ ਫੇਰ ਤਿਆਰ ਹੋ ਗਈ ਆ। ਐਡੀ ਤਗੜੀ ਧਰਤੀ ਆ ਡੇਰਾ ਬਾਬਾ ਨਾਨਕ ਦੀ। ਅੱਜ ਇੱਕ ਨਵਾਂ ਪਾਵਰ ਵੀਡਰ ਜਿਹੜਾ ਕਿ ਵੀਰ ਨੇ ਲਾਂਚ ਕੀਤਾ, ਉਹ ਇਸ ਧਰਤੀ ਤੇ ਕੀਤਾ, ਡੇਰਾ ਬਾਬੇ ਨਾਨਕ ਦੀ ਧਰਤੀ ਤੇ। ਆਓ ਵੀਰ ਨਾਲ ਕਰਦੇ ਹਾਂ ਗੱਲਬਾਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਰਦੇ ਹਾਂ ਜੀ ਸਟਾਰਟ। ਦੋਸਤੋ, ਆਪਣੇ ਨਾਲ ਵੀਰ ਜੁੜ ਚੁੱਕੇ ਨੇ Dhillon Power। ਹਾਂਜੀ ਵੀਰ ਜੀ, ਕੀ ਹਾਲ?
ਹਾਂਜੀ ਵੀਰ ਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਤੇ ਵੀਰ ਜੀ, ਆ ਕੀ ਬਲਾ ਤੁਸੀਂ ਜਿਹੜੀ ਕਿ ਨਵੀਂ ਲਾਂਚ ਕੀਤੀ ਹੈ, ਇਹਨੂੰ ਕੀ ਕਹਿੰਦੇ ਆ ਤੇ ਇਹਨੂੰ ਸਮਝਾਓ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਵੀ ਕਿਸਾਨਾਂ ਵਾਸਤੇ ਕਿਵੇਂ ਫਾਇਦੇਮੰਦ ਹੈ।
ਇਹ ਵੀਰ ਜੀ, ਇਹ ਪਾਵਰ ਟਿਲਰ ਆ।
ਅੱਛਾ ਜੀ।
ਜਿੱਥੇ ਹੁਣ ਆਪਾਂ ਇਸ ਟਾਈਮ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ।
ਤੇ ਖਾਸਾਂ ਵਾਲਾ ਪਿੰਡ ਆ।
ਹਾਂਜੀ ਹਾਂਜੀ।
ਇੱਥੇ ਇਹ ਗੋਭੀ ਦਾ ਜੀ ਗੜ੍ਹ ਆ।
ਹਾਂਜੀ ਹਾਂਜੀ, ਉਹ ਤਾਂ ਦੱਸ ਹੀ ਦਿੱਤਾ।
ਬਹੁਤ ਜ਼ਿਆਦਾ ਗੋਭੀ ਏਰੀਏ 'ਚ ਲੱਗਦੀ।
ਬਹੁਤ ਜ਼ਿਆਦਾ ਲੱਗਦੀ।
ਠੀਕ ਹੈ ਜੀ। ਔਰ ਅਸੀਂ ਇਹ ਆਪਣਾ ਇੱਕ ਨਵਾਂ ਅਸੀਂ ਆਟੋ ਕਲੱਚ ਵਾਲਾ ਅਸੀਂ ਜਸਟ ਹੁਣ ਲਾਂਚ ਕਰ ਰਹੇ ਹਾਂ ਇਹਨੂੰ।
ਇਹ ਆਟੋ ਕਲੱਚ ਪਹਿਲਾਂ ਕਿਹੜਾ ਸੀਗਾ?
ਸਾਡਾ ਪਹਿਲੋਂ ਮਤਲਬ ਵੀ ਐਡਲ ਟਾਈਪ ਸੀਗਾ ਸਿਸਟਮ, ਉਹ ਅਸੀਂ ਖਤਮ ਕਰਤਾ।
ਉਹ ਖਤਮ ਹੀ ਕਰਤਾ।
ਹਾਂਜੀ।
ਠੀਕ ਹੈ
ਹੁਣ ਮਤਲਬ ਉਹ ਸਾਡਾ ਆਟੋ ਕਲੱਚ ਆ ਗਿਆ ਹੁਣ।
ਅੱਛਾ ਜੀ।
ਇਹਦੇ ਵਿੱਚ ਇੱਕ ਆਟੋ ਕਲੱਚ ਦੀ ਆਪਸ਼ਨ ਆ ਗਈ ਜਿਹੜੀ ਨਿਊ ਜਸਟ ਜਿਹੜੀ ਹੁਣ।
ਅੱਛਾ ਜੀ।
ਮਤਲਬ 26 ਦੀ ਲਾਂਚ, ਕਿਉਂਕਿ ਅਸੀਂ ਹੁਣ 25 ਚ ਕਰਤਾ, ਕਿਉਂਕਿ ਸਮੇਂ ਦੇ ਅੱਗੇ ਜ਼ਰੂਰਤ ਆ ਜਲਦੀ ਜਲਦੀ।
ਹਾਂਜੀ ਹਾਂਜੀ ਹਾਂਜੀ।
ਇੱਕ ਸਾਡਾ ਆ ਆਟੋ ਕੱਟ, ਮਤਲਬ ਵੀ ਆਹ ਕੱਟ ਵਾਲਾ ਸਿਸਟਮ ਆ ਸਾਰਾ ਨਾਲ ਇਹਦਾ ਹੈਗਾ। ਇਹਦਾ ਜਿਹੜਾ ਮੇਨ ਪਰਪਸ ਕੀ ਹੈ ਇਸ ਚੀਜ਼ ਦਾ?
ਅੱਛਾ ਜੀ।
ਜਦੋਂ ਆਪਾਂ ਕਿਸੇ ਵੀ ਫਸਲ ਦੀ ਵੱਟ, ਹਾਫ ਵੱਟ ਕੱਟਦੇ ਆ ਨਾ, ਹਾਫ ਵੱਟ ਕੱਟ ਕੇ ਆਪਾਂ ਦੂਸਰੇ ਪਾਸੇ ਮਿੱਟੀ ਲੈ ਕੇ ਜਾਣੀ ਆ, ਇਹ ਉਸ ਵਾਸਤੇ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਐਂ ਟੇਢਾ ਕਰਕੇ ਯਾਨੀ ਕਿ ਬੈਲੈਂਸ ਬਣਿਆ ਰਹੂਗਾ।
ਬੈਲੈਂਸ ਬਣਿਆ ਰਹੂਗਾ ਜੀ।
ਵੀ ਐਂ ਦਿੱਕਤ ਨਹੀਂ ਆਉਂਦੀ।
ਨਾ, ਫਿਰ ਵੱਟ ਤੇ ਆਪਾਂ ਜਿਹੜਾ ਵੀ ਪਾਵਰ ਵੀਡਰ ਜਾਂ ਟੀਲਰ ਆ, ਉਹਨੂੰ ਜਦੋਂ ਵੱਟ ਤੇ ਆਪਾਂ ਉੱਪਰ ਚੜਾਉਂਦੇ ਆ ਨਾ ਜੀ, ਉਹ ਥੱਲੇ ਭੱਜ ਭੱਜ ਕੇ ਵੱਟ ਤੋਂ ਨੀਚੇ ਉਤਰਨ ਦੀ ਕੋਸ਼ਿਸ਼ ਕਰਦਾ।
ਹਾਂਜੀ ਹਾਂਜੀ ਹਾਂਜੀ। ਇਹ ਬੈਲੈਂਸ 'ਚ ਰਹੂਗਾ।
ਇਹ ਬੈਲੈਂਸ 'ਚ ਰਹੂਗਾ। ਫਿਰ ਆਪਾਂ ਨੂੰ ਬਾਹਾਂ ਦੇ ਜਾਂ ਮਤਲਬ ਉਸ ਤਰ੍ਹਾਂ ਆਪਾਂ ਨੂੰ ਨਾ ਬਾਹਾਂ ਦੇ ਇੱਥੋਂ ਆਪਾਂ ਚੀਜ਼ ਨੂੰ ਅੜਚਣ ਦੇ ਕੇ ਰੋਕਣਾ ਪੈਂਦਾ ਸੀ, ਉਹ ਇਹਦੇ 'ਚੋਂ ਆਪਾਂ ਖਤਮ ਕਰਤਾ।
ਖਤਮ ਹੀ ਕਰਤੀ। ਠੀਕ ਹੈ ਜੀ।
ਇਹ ਜਿਹੜਾ ਆਪਣਾ ਜਿਹੜਾ ਨਵਾਂ ਮਾਡਲ ਆਪਾਂ ਹੁਣ ਇਹਦੇ ਵਿੱਚ ਇਹ ਚੇਂਜ ਕੀਤਾ, ਇੱਕ ਆਟੋ ਕਲੱਚ ਕਰਤਾ, ਇੱਕ ਆਪਾਂ ਇਹ ਚੀਜ਼ ਕਰਤੀ ਆ।
ਹਾਂਜੀ ਹਾਂਜੀ।
ਤੇ ਇੱਕ ਆਪਣੇ ਜਿਹੜੇ ਹੁਣ ਜਿਹੜੇ ਟਾਇਰ ਨੇ ਇਹਦੇ, ਜਿਵੇਂ ਕੰਮ ਦੇ ਮੁਤਾਬਕ ਆਪਾਂ ਇਹਨਾਂ ਨੂੰ ਜਿੰਨੇ ਮਰਜ਼ੀ ਆਪਾਂ ਟਾਇਰਾਂ ਨੂੰ ਅੰਦਰ ਵੀ ਕਰ ਸਕਦੇ ਹਾਂ, ਬਾਹਰ ਵੀ ਕਰ ਸਕਦੇ ਹਾਂ, ਪਿੱਛੇ ਵੀ ਕਰ ਸਕਦੇ ਔਰ ਅੱਗੇ ਵੀ ਕਰ ਸਕਦੇ ਹਾਂ।
ਹਾਂਜੀ ਹਾਂਜੀ। ਤੇ ਪਿੱਛੇ ਵੀ ਕਰ ਸਕਦੇ। ਅੱਗੇ ਵੀ ਕਰ ਸਕਦੇ ਜੀ।
ਠੀਕ ਹੈ, ਅੱਗੇ ਔਰ ਪਿੱਛੇ ਹੋ ਗਿਆ ਜੀ।
ਹਾਂਜੀ ਹਾਂਜੀ।
ਹਨਾ, ਜਿੰਨੇ ਕੁ ਕੰਮ ਦੇ, ਕਿਉਂਕਿ ਅੱਗੇ ਜੇ ਜ਼ਮੀਨ ਕਲਦੀ ਹੈ, ਟਾਇਰਾਂ ਨੂੰ ਪਿੱਛੇ ਲੈ ਜਾਓ, ਜੇ ਹਲਕੀ ਨਰਮ ਆ, ਟਾਇਰਾਂ ਨੂੰ ਤੁਸੀਂ ਅੱਗੇ ਲੈ ਸਕਦੇ ਹੋ।
ਠੀਕ ਹੈ ਜੀ।
ਚਲੋ ਉੱਪਰ ਨੀਚੇ ਤੁਹਾਨੂੰ ਮੈਂ ਦਿਖਾ ਹੀ ਦਿੱਤਾ, ਉੱਪਰ ਨੀਚੇ ਹੋ ਹੀ ਰਹੇ ਨੇ।
ਹਾਂਜੀ ਹਾਂਜੀ।
ਅੰਦਰ ਬਾਹਰ ਵੀ ਹੋ ਰਹੇ ਨੇ। ਤਿੰਨ ਚਾਰ ਆਪਸ਼ਨਾਂ ਤਾਂ ਕੱਲੀਆਂ ਇਹਦੇ ਆਪਣੇ ਟਾਇਰਾਂ ਦੇ ਵਿੱਚ।
ਟਾਇਰਾਂ 'ਚ ਹੀ ਆ ਵੀ ਇਹਨੂੰ ਤੁਸੀਂ ਸੈੱਟ ਕਰ ਸਕਦੇ ਜਿੱਥੇ ਤੁਹਾਨੂੰ ਮੁਤਾਬਕ।
ਤੁਹਾਡੇ ਕੰਮ ਦੇ ਮੁਤਾਬਕ। ਜਿਵੇਂ ਦਾ ਕਿਸੇ ਦਾ ਮੇਰੇ ਕਿਸਾਨ ਵੀਰ ਦਾ ਕੰਮ ਆ, ਉਵੇਂ ਦੇ ਇਹਨੂੰ ਐਡਜਸਟ ਕਰ ਸਕਦੇ।
ਐਡਜਸਟ ਕਰ ਸਕਦੇ ਜੀ।
ਇਹ ਹਿਸਾਬ ਇਹਨਾਂ ਦਾ ਅੱਗੋਂ ਬਲੇਡਾਂ ਦਾ ਹੈ।
ਠੀਕ ਹੈ ਜੀ।
ਨੱਪੀ ਥੱਲੇ।
ਇਹ ਹਿਸਾਬ ਅੱਗੋਂ ਸਾਰਾ ਬਲੇਡਾਂ ਦਾ।
ਅੱਛਾ ਜੀ।
ਆਹ ਹੌਲ ਨੇ, ਜਿਵੇਂ ਤੁਹਾਡਾ ਕੰਮ ਆ, ਮਤਲਬ ਉਵੇਂ ਤੁਸੀਂ ਹੌਲ ਅੰਦਰ ਬਾਹਰ ਇਹਨੂੰ ਪਾ ਸਕਦੇ ਹੋ ਤੁਸੀਂ।
ਠੀਕ ਹੈ। ਇਹਨੂੰ ਯਾਨੀ ਕਿ ਇਹ ਕਿੰਨਾ ਚੌੜਾ ਹੋ ਜਾਂਦਾ ਜੀ, ਜੇ ਚੌੜਾ ਕਰਨਾ ਹੋਵੇ, ਕਿੰਨੇ ਇੰਚੀ ਚੌੜਾ?
3 ਫੁੱਟ ਕਰ ਲਓ ਇਹਨੂੰ।
3 ਫੁੱਟ ਚੌੜਾ ਅੱਛਾ ਜੀ।
ਕਰ ਲਓ। ਇਹਨੂੰ ਮੁੜ ਕੇ ਫਿਰ ਸਿੱਧਾ 20 ਇੰਚ ਕਰ ਲਓ, 20 ਤੋਂ 18, 18 ਤੋਂ 16, 14, 12। ਹੁਣ ਇਹ 12 ਇੰਚ ਘੱਟ ਤੋਂ ਘੱਟ ਹੋ ਜਾਂਦਾ।
ਘੱਟ ਤੋਂ ਘੱਟ 12 ਤੇ ਵੱਧ ਅੱਛਾ, 9 ਇੰਚੀ ਵੀ ਹੋ ਜਾਂਦਾ।
12 ਤੋਂ ਵੀ ਨੀਚੇ 9 ਇੰਚੀ ਹੋ ਜਾਂਦਾ ਜੀ। 9 ਇੰਚੀ ਦੇ ਵਿੱਚ ਵੀ ਇਹਦਾ ਪੂਰਾ ਬੈਲੈਂਸ ਬਣੂਗਾ।
ਬੈਲੈਂਸ ਬਣੂਗਾ ਪੂਰਾ।
ਹਾਂਜੀ।
ਅੱਛਾ ਜੀ।
ਬੈਲੈਂਸ ਦੀ ਗਾਰੰਟੀ।
ਇਹ ਲਗਭਗ ਕਿੰਨੀ ਮਿੱਟੀ ਪੱਟ ਦਿੰਦਾ, ਥੱਲੋਂ ਡੂੰਘਾ ਕਿੰਨਾ ਜਾਂਦਾ ਜੀ ਇਹ?
ਜਿਹੜਾ ਡੂੰਘਾਈ ਦਾ ਮਸਲਾ, ਜਿਹੜੀਆਂ ਵੀ ਆਪਣੀਆਂ ਫਸਲਾਂ ਆਪਾਂ ਬੀਜਣੀਆਂ ਹੁੰਦੀਆਂ ਜਾਂ ਆਪਾਂ ਗੋਡੀ ਕਰਨੀ ਹੁੰਦੀ, ਉਹਦੇ ਵਾਸਤੇ ਸਫੀਸ਼ੀਐਂਟ ਹੈ।
ਅੱਛਾ ਜੀ।
4-5 ਇੰਚ ਤੱਕ ਮਤਲਬ ਬੜੇ ਆਰਾਮ ਨਾਲ ਚੱਲ ਜਾਂਦਾ ਜੀ।
ਵੀ ਯਾਨੀ ਕਿ ਐਂ ਪੂਰਾ ਐਂ ਨਜ਼ਾਰਾ ਲਿਆ ਦਿੰਦਾ, ਪੂਰਾ ਗੁੰਨ ਦਿੰਦਾ।
ਪੂਰੀ ਮਿੱਟੀ ਨੂੰ ਗੁੰਨ ਦਿੰਦਾ ਕਿ ਥੱਲੇ ਤੱਕ।
ਅੱਛਾ ਜੀ।
ਕੜ ਤੋੜ ਦਿੰਦਾ, ਫਸਲ ਦੂਣੀ ਹੋ ਜਾਂਦੀ ਉਹਦੇ ਨਾਲ।
ਬਾਕੀ ਓਰੀਜਨਲ ਹੋਂਡਾ ਦਾ ਇੰਜਨ ਆ ਜੀ ਇਹਦਾ।
ਇਹ ਓਰੀਜਨਲ ਹੋਂਡਾ ਦਾ।
ਹੋਂਡਾ ਦੇ।
ਠੀਕ, ਕਿੰਨਾ ਤੇਲ ਇਹਦੇ 'ਚ ਪੈ ਜਾਂਦਾ ਜੀ ਇਹਦੇ?
ਇਹਦੇ 2.25 ਲੀਟਰ ਪੈਂਦਾ।
2.25 ਲੀਟਰ।
2.5 ਲੀਟਰ ਦੀ ਪੈਪਸੀ ਦੇ ਵੈਸੇ।
ਲਗਭਗ ਇੱਕ ਦਿਨ ਨਿਕਲ ਜਾਂਦਾ ਇਹਦੇ ਨਾਲ?
ਇਹ ਘੰਟੇ ਦੇ ਹਿਸਾਬ ਨਾਲ ਚੱਲਦਾ ਜੀ। ਇੱਕ ਮਤਲਬ ਵੀ ਲਗਭਗ ਘੰਟੇ ਦਾ ਲੀਟਰ, ਪੌਣਾ ਲੀਟਰ ਖਾਂਦਾ।
ਪੌਣਾ ਲੀਟਰ ਤੇਲ ਖਾਂਦਾ।
ਬਾਕੀ ਕੰਮ ਦਾ, ਜ਼ਮੀਨ ਦਾ, ਨਮੀ ਦਾ ਉਹ ਹਿਸਾਬ ਹੁੰਦਾ।
ਠੀਕ।
ਬਾਕੀ ਓਰੀਜਨਲ।
ਰੇਤਲੀ ਜ਼ਮੀਨ ਆ ਤੇ ਫਿਰ ਜ਼ੋਰ ਘੱਟ ਲੱਗੇਗਾ।
ਹਾਂਜੀ, ਹਾਂਜੀ।
ਤੇ ਜੇ ਕੜ ਵਾਲੀ ਆ ਤੇ ਉਹ ਚ ਵੱਧ ਲੱਗੇਗਾ, ਉਹਦੇ ਹਿਸਾਬ ਨਾਲ ਇਹਨੇ ਤੇਲ ਖਾਣਾ।
ਬਾਕੀ ਇਹਦਾ ਇੱਕ ਗੇਅਰ ਰਿਵਰਸ ਦਾ ਹੈ, ਦੋ ਫਾਰਵਰਡ ਨੇ।
ਫਾਰਵਰਡ ਨੇ ਦੋ, ਯਾਨੀ ਕਿ ਤਿੰਨ ਗੇਅਰ ਨੇ, ਇੱਕ ਬੈਕ ਕਰਦਾ ਤੇ ਦੋ ਅੱਗੇ, ਹੈ ਨਾ? ਮਿੱਤਰੋ, ਨਵਾਂ ਪਾਵਰ ਟਿਲਰ ਤਾਂ ਲਾਂਚ ਕਰਤਾ ਤੇ ਹੁਣ ਆਪਾਂ ਕਿਸਾਨਾਂ ਦੇ ਰਿਵਿਊ ਜਾਣਦੇ ਆਂ, ਜਿਹੜੇ ਕਿ ਕਿਸਾਨ ਪਹਿਲਾਂ ਲੈ ਚੁੱਕੇ ਆ, ਲਗਭਗ 30 ਪੀਸ ਪਾਵਰ ਵੀਡਰ ਦੇ ਪਹਿਲਾਂ ਲੈ ਚੁੱਕੇ, ਤੇ ਉਹਨਾਂ ਦੇ ਆਪਾਂ ਤੁਹਾਨੂੰ ਰਿਵਿਊ ਦਿਖਾਉਣੇ ਵੀ ਉਹ ਕਿੰਨੇ ਕੁ ਫਾਇਦੇ 'ਚ ਰਹੇ ਨੇ Dhillon Power ਦਾ ਪਾਵਰ ਵੀਡਰ ਲੈ ਕੇ। ਤੇਰਾ ਨਾਂ ਦੱਸ, ਕੀ ਹੈ ਤੇਰਾ ਪਹਿਲਾਂ?
ਮੇਰਾ ਨਾਂ ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਹੈਂ। ਕਿੰਨੀ ਲਾਈ ਗੋਭੀ ਫਿਰ?
ਗੋਭੀ 19 ਕਿੱਲੇ।
19 ਕਿੱਲੇ?
ਹਾਂਜੀ।
ਤੇ ਕਿਵੇਂ ਰਿਹਾ ਫਿਰ ਐਰਕੀ ਸਮਾਂ?
ਐਰਕੀ ਤੇ ਹੜ੍ਹ ਪੈ ਗਿਆ।
ਮਾਰਤਾ ਜਮਾਂ?
ਮਾਰ।
ਤੇ ਜੇ ਨਾ ਹੜ੍ਹ ਪੈਂਦੇ ਫੇਰ?
ਫਿਰ 50 ਲੱਖ ਦੀ ਕੋਈ ਫਸਲ ਸੀ।
ਫਿਰ 50 ਲੱਖ ਦੀ ਸੀ?
ਹਾਂਜੀ।
ਤੇ ਗੁਰੂਆ 50 ਲੱਖ ਦਾ ਨੁਕਸਾਨ ਖਾ ਗਿਆ।
ਕੋਈ ਗੱਲ ਨਹੀਂ, ਉਹ ਪਰਮਾਤਮਾ ਦੀ ਦੇਣ ਆ। ਅੱਛਾ। ਉਹਨੇ ਹੀ ਪੂਰਾ ਕਰਨਾ।
ਐਂ ਤਾਂ ਮਾਝੇ ਵਾਲੇ ਪਰਵਾਹ ਨਹੀਂ ਕਰਦੇ, ਹਨਾ?
ਕਰਦੇ।
ਨਹੀਂ ਕਰਦੇ।
ਫੇਰ ਗੋਭੀ ਲਾਈ ਆ।
ਹਾਂ, ਫੇਰ ਲਾਈ ਆ ਗੋਭੀ, ਪਰ ਜਿੱਦੀ ਬੜਾ, ਬਹੁਤ ਜਿੱਦੀ ਆ ਤੂੰ ਫਿਰ, ਹਨਾ?
ਲਾਉਣੀ ਲਾਉਣੀ।
ਲਾਉਣੀ ਲਾਉਣੀ ਆ।
ਇਹਦੇ ਚੋਂ ਕੱਢਣੇ ਘਾਟੇ ਵਾਧੇ।
ਮੈਨੂੰ ਇਹ ਦੱਸ ਵੀ ਆਹ ਸਭ ਤੋਂ ਪਹਿਲਾਂ ਆਪਾਂ ਲਿਆ ਸੀ ਇੱਥੇ?
ਇਹ ਖਾਸਾਂਵਾਲ ਪਿੰਡ 'ਚ ਸਭ ਤੋਂ ਪਹਿਲਾਂ ਮੈਂ ਵੀਡਰ ਲਿਆਂਦਾ ਸੀ।
ਤੇ ਫਿਰ ਕਿੰਨੇ ਲਿਆਂਦੇ ਇੱਥੇ ਫਿਰ?
ਫਿਰ ਇੱਕ 6 ਮਹੀਨੇ 'ਚ ਆਹ ਇੱਕ ਗੋਭੀ ਲਿਆ ਕੇ ਗੋਡਾ 30 ਪੀਸ ਆਏ।
30 ਪੀਸ?
ਹਾਂਜੀ। ਇਹ ਘੱਟੋ ਘੱਟ ਭਾਜੀ 100 ਪੀਸ ਆਉਣਾ ਏ, ਸਿਰਫ ਲੋਕਾਂ ਨੂੰ ਹੜ੍ਹ ਦੀ ਮਾਰ ਪੈ ਗਈ ਆ, ਵੇਖ ਲਓ ਤੁਹਾਡੇ ਮਗਰ ਹੀ ਆ ਫਸਲ। ਆਹ ਸਰ੍ਹੋਂ ਥੋੜ੍ਹੀ ਬੀਜਣੀ ਇੱਥੇ, ਇਹ ਗੋਭੀ ਦੀ।
ਮੈਨੂੰ ਇਹ ਦੱਸ, 31,000 ਦੇ ਤੈਨੂੰ ਮੈਂ ਜਿੱਥੋਂ ਮਰਜ਼ੀ ਦਵਾ ਦਿੰਦਾ, ਤੂੰ ਐਵੇਂ ਆ 80-85 ਹਜ਼ਾਰ ਲਾਇਆ।
ਉਹ ਚਾਈਨਾ ਵਾਲੇ ਆ ਨਾ।
ਹੈਂ?
ਚਾਈਨਾ ਵਾਲੇ, ਉਹਨਾਂ ਆਉਣਾ ਥੋੜ੍ਹਾ।
ਉਹ ਤੈਨੂੰ ਮੈਂ ਚੰਗੇ ਦਵਾਊਂਗਾ।
ਨਹੀਂ ਮਿਲਣੇ।
ਹੈਂ?
ਉਹ ਮਿਲ ਜਾਣਗੇ, ਪਰ ਉਹ 2-4 ਦਿਨ ਚੱਲ ਕੇ ਮੁੜ ਕੇ ਕਬਾੜੀਆਂ ਨੂੰ ਦੇਣੇ ਪੈਣੇ।
ਦਿੱਤਾ ਅੱਗੇ ਕਬਾੜੀਆਂ ਨੂੰ?
ਨਹੀਂ, ਆਪਾਂ ਲਿਆਂਦਾ ਹੀ ਨਹੀਂ ਤੇ।
ਲਿਆਂਦਾ ਹੀ ਨਹੀਂ।
ਅਸੀਂ ਲਿਆਉਂਦੇ, Dhillon Power ਨਾਲ ਸਾਡਾ ਪਿਆਰ ਆ।
ਇਹ ਫਿਰ ਜੱਟ ਨੇ ਆਪਦੇ ਹੱਥ ਲਾਏ ਨੇ ਨਾ।
ਇਹ ਜੱਟ ਪੈਲੀ 'ਚ ਕੰਮ ਕਰਕੇ।
ਪੈਲੀ 'ਚ ਕੰਮ ਕਰਕੇ ਹੱਥ ਲਾਏ ਨੇ ਆਪਦੇ, ਹਨਾ? ਕਿਵੇਂ ਚੱਲਦਾ, ਕਿਵੇਂ ਆ, ਦੱਸ ਪਹਿਲਾਂ ਮੈਨੂੰ ਇਹਦੀ।
ਭਾਜੀ, ਚੱਲਦਾ ਤੇ ਬਹੁਤ ਰਵਾਂ ਚੱਲਦਾ।
ਕੀ ਇਹਦੇ 'ਚ ਖਾਸੀਅਤ, ਨਵੀਂ ਕੀ ਚੀਜ਼ ਉਹਨਾਂ ਨੇ ਦੇਤੀ ਐਰਕੀ, ਜਿਹੜੇ ਪਹਿਲਾਂ 'ਚ ਨਹੀਂ ਸੀਗੇ?
ਭਾਜੀ, ਇਹ ਆਹ ਪਹਿਲਾ ਮਾਡਲ ਆ।
ਇਹ ਪਹਿਲਾ ਮਾਡਲ ਆ।
ਨਵਾਂ ਮਾਡਲ ਉਹ ਲਾਂਚ ਹੋਇਆ।
ਅੱਛਾ।
ਆਹ ਮੁੰਡੇ ਨੇ ਲਿਆ ਮਾਡਲ
ਇੱਥੇ। ਅੱਛਾ, ਚਲੋ ਕੋਈ ਚੱਲ ਤੂੰ ਚਲਾਇਆ ਇਹ, ਕੀ ਇਹਦੇ ਚ ਮਤਲਬ?
ਬਹੁਤ ਵਧੀਆ। ਵੇਖੋ ਜੀ, ਜਿਹੜਾ ਕੰਮ ਅਸੀਂ ਅੱਗੇ ਲੇਬਰ ਨਾਲ ਕਰਦੇ ਆਂ, ਹਾਂ, 20 ਤੋਂ 25,000 ਰੁਪਏ ਕਿੱਲੇ 'ਚ।
ਕਿੱਲੇ 'ਚ।
ਉਹ ਅਸੀਂ 5000 'ਚ ਕਰ ਲੈਂਦੇ ਆਂ, ਕੰਪਲੀਟ ਗੋਭੀ ਪਲ ਜਾਂਦੀ ਐ।
ਕੰਪਲੀਟ।
ਗੋਭੀ ਸਾਡੀ ਪਲ ਗਈ ਸੀ। ਹਾਂ। ਆਹ ਵੇਖ ਲਓ, ਮਗਰ ਹੜ੍ਹ ਨੇ ਮਾਰ ਮਾਰਤੀ, ਗੋਭੀ ਮਰ ਗਈ। ਚਲੋ ਕੋਈ ਗੱਲ ਨਹੀਂ, ਉਹ ਫਸਲ ਦੀ ਨਹੀਂ ਕੋਈ ਚੱਕਰ। ਪੈਲੀ ਵੀ ਖਰਾਬ ਹੋਈ ਸਾਡੀ।
ਕਹਿਣ ਦਾ ਭਾਵ ਇਹ ਸੰਦ ਆਉਣ ਨਾਲ ਘੱਟੋ ਘੱਟ ਵੀ ਤੇਰਾ ਜੇਕਰ ਤੂੰ 19 ਕਿੱਲੇ ਲਾਉਣਾ ਤੇ 3 ਤੋਂ 4 ਲੱਖ ਰੁਪਏ ਦਾ ਇਹਨੇ ਯਾਨੀ ਕਿ ਤੇਰਾ ਖਰਚਾ ਬਚਾਤਾ।
ਹਾਂਜੀ ਭਾਜੀ, ਵੇਖੋ ਜਿਹੜੀ ਕੋਸਟ ਆਪਣੀ ਪੂਰੀ ਇੱਕ ਛਮਾਹੀ 'ਚ ਹੀ ਕਰ ਦਿੰਦੇ।
ਛਮਾਹੀ 'ਚ ਕੀ, ਇਹ ਤਾਂ ਫਿਰ 85,000 ਦਾ ਆਇਆ।
ਹਾਂਜੀ।
ਤੇ ਇਹ ਤਾਂ
ਵੇਖੋ, ਆਪਾਂ ਜਿਹੜੀ ਅੱਗੇ ਗਡਾਈ ਕਰਨੇ ਹਨ 19 ਕਿੱਲਿਆਂ ਨੂੰ, ਹਾਂ, 4 ਲੱਖ ਰੁਪਈਆ ਖਰਚਾ ਆਉਂਦਾ ਸੀ ਸਾਡਾ।
4 ਲੱਖ। ਤੇ ਕਿੰਨਾ ਚਿਰ ਲੱਗੇ ਰਹਿੰਦੇ ਸੀ?
ਐਰਕਾਂ ਅਸੀਂ 19 ਕਿੱਲਿਆਂ ਨੂੰ 70-80 ਹਜ਼ਾਰ 'ਚ ਕੰਪਲੀਟ ਕਰਤਾ।
70-80 ਹਜ਼ਾਰ 'ਚ ਹੀ।
ਹਾਂਜੀ।
ਤੇ ਤੇਲ ਕਿੰਨਾ ਖਾ ਜਾਂਦਾ ਦਿਨ 'ਚ ਇਹ?
ਵੇਖੋ, ਸਾਰਾ ਹੀ ਮੰਨ ਲਓ ਵੀ ਤੁਹਾਨੂੰ ਦੱਸਿਆ 4 ਲੱਖ ਰੁਪਈਆ ਅਸੀਂ ਖਰਚਨੇ ਆ।
ਵਿੱਚ ਹੀ ਤੇਲ।
70,000 ਰੁਪਈਏ 'ਚ ਅਸੀਂ 19 ਕਿੱਲੇ ਗੋਭੀ ਸਾਂਭ।
70,000 'ਚ ਵਿੱਚ ਹੀ ਤੇਲ, ਵਿੱਚ ਹੀ ਬੰਦਾ ਚਲਾਉਣ ਵਾਲਾ, ਵਿੱਚ ਹੀ ਕੱਢ ਕੇ।
ਲੇਬਰ, ਸਭ ਕੁਝ। ਹਾਂਜੀ। ਵੀ ਇਹਨਾਂ ਨੇ ਵੇਖੋ ਜੀ, ਚਾਈਨਾ ਦੇ ਮਾਡਲ ਆਉਂਦੇ ਆਏ ਇੱਥੇ ਉਹ। ਅੱਛਾ। ਚਾਈਨਾ ਵਾਲੇ ਆਏ ਆ ਤੇ ਉਹਨਾਂ ਇਦਾਂ ਥੋੜ੍ਹਾ ਆਉਣਾ। ਹੁਣ ਵੇਖੋ, ਆਹ ਵਿੱਚ ਹੜ੍ਹਾਂ 'ਚ ਚਾਰ ਪੀਸ ਪਾਣੀ 'ਚ ਵੀ ਰਹਿ ਗਏ।
ਇਹ ਇੱਥੇ ਸਪੈਸ਼ਲ ਸਰਵਿਸ ਕਰਨ ਆਏ ਆ, ਹੈਂ?
ਸਰਵਿਸ ਕਰਨ ਆਏ।
ਇਹ ਸਾਰੇ ਇੱਥੇ ਸਰਵਿਸ ਐਂ ਕਰਨ ਆਉਂਦੇ ਆ ਇਹ?
ਭਾਜੀ, ਚਾਰ ਪੀਸ ਪਾਣੀ 'ਚ ਰਹਿ ਗਏ ਸੀ, ਉਹ ਵੀ ਉਹਨਾਂ ਫ੍ਰੀ ਕੋਸਟ ਸਾਰਾ ਕੁਝ ਕਰਕੇ ਦਿੱਤਾ ਉਹਨਾਂ ਨੂੰ।
ਅੱਛਾ, ਜਿਹੜੇ ਪਾਣੀ 'ਚ ਰਹਿ ਗਏ ਉਹਨਾਂ ਨੂੰ ਯਾਨੀ ਕਿ
ਪਾਣੀ 'ਚ ਰਹੇ, ਉਹ 20-20 ਦਿਨ ਅੰਦਰ ਰਹਿ ਗਏ ਬੰਬੀਆਂ ਦੇ, ਉਹ ਪਾਣੀ 'ਚ ਹੀ ਰਹੇ 20-20 ਦਿਨ। ਇੱਥੇ ਆਏ, ਉਹਨਾਂ ਲੱਦ ਕੇ ਖੜ੍ਹੇ, ਰਿੰਗ ਪਿਸਟਨ ਫ੍ਰੀ ਬਦਲ ਕੇ ਦਿੱਤੇ। ਕੌਣ ਕਰਕੇ ਦਿੰਦਾ ਇਹਨਾਂ?
ਉਹ ਇੱਥੋਂ ਹੀ ਪਤਾ ਲੱਗਦਾ ਜਦੋਂ ਕੋਈ ਜ਼ਿਮੀਂਦਾਰ ਭਰਾਪਾ ਆਪਦਾ ਕੰਮ ਕਰੇ ਨਾ।
ਹਾਂਜੀ।
ਜ਼ਿਮੀਂਦਾਰ ਭਰਾਪਾ ਜਦੋਂ ਆਪਦਾ ਕੰਮ ਕਰੇ, ਉਹਨੂੰ ਪਤਾ ਵੀ ਜ਼ਿਮੀਂਦਾਰ ਕੀ ਚੀਜ਼ ਆ। ਹੁਣ ਬਾਣੀਏ ਕੋਲੋਂ ਲੈ ਕੇ ਆਏਂਗੇ ਤਾਂ ਬਾਣੀਏ ਨੇ ਜਦੋਂ ਦੌਰ ਹੀ ਨਹੀਂ ਵੇਖਿਆ, ਉਹਨੂੰ ਕੀ ਪਤਾ?
ਨਹੀਂ ਭਾਜੀ। ਨਹੀਂ ਜੀ, ਨਹੀਂ।
ਹੈਂ?
ਇਹ ਵੇਖੋ, ਇਹ ਆਪ ਆਉਂਦੇ ਆ, ਜੇ ਮੰਨ ਲਓ ਛੋਟਾ ਕੰਮ ਵੀ ਹੈ ਨਾ, ਉਹਦੇ ਲਈ ਵੀ ਆਪਣੀ ਪੂਰੀ ਟੀਮ, ਪੂਰੀ ਵਰਕਸ਼ਾਪ ਲੈ ਕੇ ਆਏ।
ਵਰਕਸ਼ਾਪ। ਲੈ ਵੀ ਮਿੱਤਰਾ, ਬਹੁਤ ਬਹੁਤ ਮਿਹਰਬਾਨੀ, ਚੰਗਾ ਰਿਵਿਊ ਦਿੱਤਾ, ਹੁਣ ਮੈਨੂੰ ਯਕੀਨ ਹੋ ਗਿਆ।
ਹਾਂਜੀ।
ਠੀਕ ਆ, ਆ ਜਾ ਵੀ ਆਪਾਂ ਵਿਖਾ ਦਈਏ, ਹੈਂ। ਇੱਥੇ ਸਰਵਿਸ ਹੋਈ ਜਾਂਦੀ ਆ ਤੇ ਲਗਭਗ 30-35 ਕਿਸਾਨ ਇੱਥੇ ਆਏ ਹੋਏ ਨੇ ਤੇ ਰਿਵਿਊ ਤੁਹਾਨੂੰ ਅਸੀਂ ਦਿਖਾ ਤੇ ਨੇ। ਆਹ ਕੰਮ ਕਰਦੇ ਦਿਖਾਉਣੇ ਅਸੀਂ, ਆਹ ਦੇਖ ਸਕਦੇ ਜੀ ਤੁਸੀਂ। ਇਹ ਜਿੱਥੇ 30-40 ਪੀਸ ਹੁੰਦੇ ਆ ਜੀ, ਉੱਥੇ ਖੁਦ ਜਾ ਕੇ ਸਰਵਿਸ ਦਿੰਦੇ ਆ ਜੀ ਇਹ। ਆਹ ਦੇਖ ਸਕਦੇ ਜੀ ਤੁਸੀਂ। ਤੁਹਾਡਾ ਸ਼ੁਭ ਨਾਮ ਕੀ ਹੈ?
ਜਗਜੀਤ ਸਿੰਘ।
ਕਿੰਨੀ ਖੇਤੀ ਕਰਦੇ ਜੀ ਤੁਸੀਂ?
15 ਏਕੜ ਦੀ ਕਰਦੇ।
ਗੋਭੀ ਲਾਉਣੇ ਸਾਰੀ?
ਗੋਭੀ ਲਾਉਂਦੇ ਆ।
ਤੇ 1 ਕਿੱਲੇ ਦੀ ਕਿੰਨੀ ਗੁਡਾਈ ਹੁੰਦੀ ਤੁਹਾਡੀ?
ਉਦਾਂ ਤਾਂ ਮਤਲਬ ਵੀ 20 ਤੋਂ 25 ਹਜ਼ਾਰ ਹੁੰਦੀ ਆ। ਇਹਦੇ ਨਾਲ ਮੰਨ ਲਓ 3000 ਰੁਪਈਏ ਨਾਲ ਹੀ ਸਰ ਜਾਂਦਾ।
ਇਹ ਯਾਨੀ ਕਿ 3000 ਚ ਤਿੰਨ ਚਾਰ ਗੋਡੀਆਂ ਪਾ ਦਿੰਦਾ ਹੈ।
ਪਾ ਦਿੰਦਾ, ਹਾਂ।
ਵੈਸੇ 20-25 ਹਜ਼ਾਰ ਦੀ ਲੇਬਰ ਲੱਗ ਜਾਂਦੀ।
ਲੱਗ ਜਾਂਦੀ।
ਤੇ 15 ਕਿੱਲੇ ਯਾਨੀ ਕਿ ਲਗਭਗ ਕਾਫੀ ਖਰਚਾ ਤੁਹਾਡਾ ਤਾਂ ਬਚ ਗਿਆ ਫਿਰ।
ਹਾਂਜੀ, ਹਾਂਜੀ।
ਤੇ ਇਹ ਕਿੰਨੇ ਦਾ ਲਿਆ ਸੀ ਤੁਸੀਂ, ਇਹਦੀ ਕਿੰਨੀ ਕੀਮਤ ਸੀ?
ਇਹ ਲਿਆ ਸੀ ਅਸੀਂ 82,000 ਦਾ ਲਿਆ।
82,000 ਦਾ। 82,000। ਤੇ ਯਾਨੀ ਕਿ ਪਹਿਲੇ ਸਾਲ ਇਹ ਫ੍ਰੀ ਹੋ ਗਿਆ?
ਫ੍ਰੀ ਹੋ ਗਿਆ, ਹਾਂਜੀ।
ਤੇ ਇੱਕ ਬੰਦਾ ਹੀ ਗੋਡ ਲੈਂਦਾ ਉਹਦੇ ਨਾਲ?
ਇੱਕ ਬੰਦਾ ਹੀ, ਹਾਂਜੀ।
ਤੇ ਦਿਨ 'ਚ ਕਿੰਨੇ ਕਿੰਨੇ ਕਿੱਲੇ ਇਹ ਗੋਡ ਦਿੰਦਾ ਜੀ ਇਹ?
ਦਿਨ ਦੇ ਵਿੱਚ 1 ਕਿੱਲੇ ਦੀ ਤਾਂ ਪੂਰੀ ਤਿਆਰੀ ਕਰ ਦਿੰਦਾ।
ਪੂਰੀ ਤਿਆਰੀ, ਯਾਨੀ ਕਿ ਗੋਡ ਕੇ ਮਿੱਟੀ ਲਾ ਦਿੰਦਾ।
ਮਿੱਟੀ ਲਾ ਦਿੰਦਾ।
ਤੇ 15 ਦਿਨਾਂ 'ਚ ਤੁਸੀਂ ਵਧੀਆ 15-16 ਕਿੱਲੇ ਗੋਡ ਜਦੋਂ ਬੰਦੇ ਲੱਗਦੇ ਸੀ, ਉਦੋਂ ਕਿੰਨਾ ਸਮਾਂ ਲੱਗਦਾ ਸੀ ਤੁਹਾਨੂੰ?
ਗੋਡ ਦਿੰਦੇ, ਹਾਂਜੀ। ਉਦੋਂ ਤਾਂ ਕਾਫੀ ਟਾਈਮ ਲੱਗਦਾ ਸੀ, ਜਿੰਨੇ ਬੰਦੇ ਵੱਧ ਲੱਗਣੇ, ਓਨਾ ਟਾਈਮ ਵੱਧ ਲੱਗਣਾ।
ਕਿੱਲੇ 'ਚ ਕਿੰਨੇ ਬੰਦੇ ਲਾ ਦਿੰਦੇ ਹੋਵੋਗੇ?
ਕਿਉਂਕਿ ਇਹ ਇੱਕ ਦਿਹਾੜੀ 'ਚ ਮਿੱਟੀ ਚੜ੍ਹਾ ਦਿੰਦਾ ਕਿੱਲੇ ਨੂੰ।
ਅੱਛਾ ਜੀ।
ਤੇ ਬੰਦਿਆਂ ਦੇ ਜਦੋਂ ਅਖੀਰਲੀ ਗੋਡੀ ਹੋਣੀ, ਉਦੋਂ ਮਿੱਟੀ ਚੜ੍ਹਾਉਣੀ, ਜਿਹੜਾ ਮਗਰੋਂ ਕੰਮ ਹੋਣਾ, ਇਹਨੇ ਪਹਿਲਾਂ ਹੀ ਕਰ ਦੇਣਾ।
ਇਹਦੇ ਨਾਲ ਕੋਈ ਫੋਟ ਫਾਟ ਦਾ ਵੀ ਫਰਕ ਪੈਂਦਾ ਜੀ, ਵੀ ਜਿਵੇਂ ਇਹਦੇ ਨਾਲ ਗੋਡਣ ਨਾਲ ਕਹਿੰਦੇ ਗੋਭੀ ਦਾ ਇਹ ਫਲਾਵਟ ਵੱਧ ਹੁੰਦੀ?
ਫੁਲਾ ਵੱਧਦਾ ਜੀ, ਨਾਲ ਮਿੱਟੀ ਲੱਗਦੀ ਆ। ਜੇ ਮਿੱਟੀ ਲੱਗੇਗੀ ਤੇ ਬੂਟਾ ਮੋਟਾ ਹੋਏਗਾ, ਜੇ ਮੁੱਢ ਮੋਟਾ ਤੇ ਫੁੱਲ ਚੰਗਾ ਬਣਨਾ ਈ ਬਣਨਾ।
ਤੇ ਕਿੰਨੇ ਇੰਚੀ ਡੂੰਘਾ ਇਹ ਮਾਰ
ਇਹ ਤੇ ਜਿੰਨਾ ਮਰਜ਼ੀ ਲੈ ਜਾਓ ਜੀ, ਇਹਦੇ ਆਹ ਪਿਛਲੇ ਬੰਨੇ ਲੱਗੀ ਆ। ਅੱਛਾ। ਸੂਈ, ਜਿੰਨਾ ਮਰਜ਼ੀ ਕਰ
4, 5, 6 ਇੰਚੀ ਤੱਕ ਇਹ ਡੂੰਘਾ ਗੋਡ ਦਿੰਦਾ ਜੀ।
ਹਾਂਜੀ।
ਚਲੋ, thank you ਜੀ।
ਬਾਕੀ ਇਹ ਆ ਵੀ ਸਾਡੇ ਇੱਥੇ ਹੜ੍ਹ ਪੈ ਗਿਆ ਸੀ।
ਅੱਛਾ ਜੀ।
ਇਹ ਅਸੀਂ ਪਹਿਲੀ ਵਾਰੀ ਵੇਖੇ ਆ Dhillon Power ਵਾਲੇ।
ਅੱਛਾ ਜੀ।
ਜਿਨ੍ਹਾਂ ਨੇ ਸਾਨੂੰ ਪੁੱਛਿਆ ਵੀ ਤੁਹਾਡਾ ਕਿੱਦਾਂ ਵਾ, ਕੀ ਹਾਲ ਚਾਲ ਆ ਹੜ੍ਹਾਂ ਦੇ ਦੌਰਾਨ। ਅਸੀਂ ਕਿਹਾ ਜੀ ਮੇਰੀ ਤੇ ਭਾਜੀ ਮਸ਼ੀਨ ਬੰਬੀ ਦੇ ਵਿੱਚ ਡੁੱਬੀ ਪਈ ਆ।
ਅੱਛਾ ਜੀ।
ਇਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਕੋਲ ਆਵਾਂਗੇ।
ਅੱਛਾ ਜੀ।
ਬਿਨਾਂ ਪੈਸਿਆਂ ਤੋਂ ਤੁਹਾਡੀ ਸਾਰੀ ਠੀਕ ਕਰਕੇ ਜਾਵਾਂਗੇ। ਇਹਨਾਂ ਨੇ ਆਪ ਈ ਮਸ਼ੀਨ ਖੜ ਕੇ ਉੱਥੇ ਆਪਣੇ।
ਅੱਛਾ ਜੀ।
ਠੀਕ ਕਰਕੇ ਗਏ ਆ। ਇਹਨਾਂ ਦਾ ਤਾਂ ਅਸੀਂ ਬਹੁਤ ਬਹੁਤ ਧੰਨਵਾਦ।
ਇਹ ਹੜ੍ਹਾਂ ਦੀ ਮਾਰ ਚ ਆ ਗਈ ਸੀ, ਯਾਨੀ ਕਿ ਮਸ਼ੀਨ ਤੇ ਖਰਾਬ ਹੋ ਗਈ ਸੀ ਤੇ ਉਹਨਾਂ ਨੇ ਫਿਰ ਬਣਾ ਕੇ ਤੁਹਾਨੂੰ ਦੁਬਾਰਾ ਰਿਪੇਅਰ ਕਰਤੀ।
ਕੰਪਨੀ ਵਾਲੇ ਪੁੱਛਦੇ ਨਹੀਂ ਗੇ, ਇਹਨਾਂ ਖੁਦ ਫੋਨ ਕਰਕੇ ਪੁੱਛਿਆ।
ਅੱਛਾ, ਅੱਛਾ, ਅੱਛਾ।
ਵੀ ਕਿੱਦਾਂ, ਤੇ ਫਿਰ ਇਹਨਾਂ ਆਪੇ ਖੜੀ ਏ ਤੇ ਆਪੇ ਅੱਜ ਠੀਕ ਕਰਕੇ ਸਾਨੂੰ ਦੇ ਗਏ ਆ।
ਤੁਸੀਂ ਹੋਰ ਵੀ ਮਸ਼ੀਨਾਂ ਚਲਾਈਆਂ ਹੋਣੀਆਂ, ਉਹਦੇ ਨਾਲੋਂ ਇਹਦਾ ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਵੀ?
ਵੇਖੋ ਜੀ, ਇਹ ਚੱਲ ਕੇ ਇਹਨਾਂ ਨੇ ਤਿਆਰ ਕੀਤੀ ਆ।
ਜਿਵੇਂ ਅੱਜ ਕੱਲ੍ਹ ਚਾਈਨਾ ਦੀ ਹਾਂਜੀ, ਹਾਂਜੀ।
ਕੁਝ ਗੱਲਾਂ ਇਹ ਉਹ ਨੇ ਵੀ ਜਿਹੜੀਆਂ ਕਈ ਦਫ਼ਤਰਾਂ 'ਚ ਹੁੰਦੀਆਂ, ਇਹਨਾਂ ਨੇ ਪੈਲੀ 'ਚ ਆਣ ਕੇ ਕੀਤੀਆਂ। ਹਾਂ। ਸਾਨੂੰ ਤਾਂ ਪਹਿਲਾਂ ਚਲਾਉਣ ਦੀ ਜਾਚ ਨਹੀਂ ਭਾਜੀ, ਹੁਣ ਆਪ ਚਲਾ ਕੇ ਦੱਸੀ ਸਾਨੂੰ।
ਅੱਛਾ, ਹੁਣ ਤੁਹਾਡੇ ਹੱਥ ਚੜ੍ਹੀ ਪੂਰੀ?
ਚੜ੍ਹੀ ਪੂਰਾ, ਪੂਰਾ।
ਐ। ਐਂ ਖਿੱਚਦੇ ਨੇ ਮੀਟਰ, ਹੈਂ? ਚਲੋ, ਐਰਕੀ ਗੋਭੀ ਚੰਗੀ ਆ?
ਗੋਭੀ ਹਾਂਜੀ ਚੰਗੀ।
ਹਾਂ। ਜੇ ਹੜ੍ਹ ਨਾ ਆਉਂਦੇ ਤਾਂ ਫਿਰ ਤਾਂ ਨਜ਼ਾਰੇ ਸੀਗੇ।
ਨਜ਼ਾਰੇ। ਹੁਣ ਵੀ ਅਸੀਂ ਬੈਠੀ ਪੈਲੀ ਲਾਈ ਆ 2 ਕਿੱਲੇ।
ਲਾਈ ਆ?
ਹਾਂਜੀ।
ਹੋ ਜਾਏਗੀ ਕਿੰਨੇ?
ਬੈਠੀ ਪੈਲੀ ਦੇ ਵਿੱਚ ਵੀ ਇਹਦੀ ਅਸੀਂ ਦੋਹਰੇ ਗੋਡੀ ਕਰਕੇ ਨਾ, ਦੋ ਵਾਰੀ ਮਿੱਟੀ ਪੁੱਟ ਕੇ ਤੇ ਇੱਕੋ ਵਾਰੀ ਮਿੱਟੀ ਚੜ੍ਹਾਈ ਆ। ਪੱਠੇ ਗੋਭੀ ਓਦਾਂ ਈ ਤਿਆਰ ਹੋ ਗਈ ਆ ਬੜੀ ਵਧੀਆ।
ਲੈ ਵੀ ਮਿੱਤਰੋ, ਹੁਣ ਬਜ਼ੁਰਗਾਂ ਤੋਂ ਤਜਰਬਾ ਲੈਨੇ ਆਪਾਂ। ਲੈ ਬਾਪੂ, ਆਪਾਂ ਬੋਲਾਂਗੇ। ਲੈ ਬਾਪੂ ਯਾਰ, ਮੈਨੂੰ ਇਹ ਗੱਲ ਦੱਸ, ਇਹ ਆਪਣੇ ਨਾਲ ਧੱਕਾ ਨਹੀਂ ਕਰੀ ਜਾਂਦੇ ਇਹ?
ਕੌਣ ਜੀ?
ਇਹ ਵੇਖ ਲੈ, ਆਪਾਂ ਤਾਂ ਉਹਨਾਂ ਤੇ ਫਾਲਿਆਂ ਤੇ ਕੱਢਤੀ ਜ਼ਿੰਦਗੀ, ਇਹ ਪਤੰਦਰਾ ਵੀਡਰ ਜੇ ਲਿਆ ਕੇ ਤੇ ਕੰਮ ਸੌਖਾ ਕਰੀ ਜਾਂਦੇ।
ਇਹ ਜਾਨ ਸਾਡੀ ਸੌਖੀ ਹੋ ਜਾਏਗੀ ਹੋਰ।
ਹੈਂ?
ਜਾਨ ਸਾਡੀ ਸੌਖੀ।
ਨਹੀਂ ਤੇ ਆਪਾਂ ਇੰਨਾ ਟਾਈਮ ਔਖਾ ਕੱਢਿਆ ਤੇ ਇਹਨਾਂ ਨੂੰ ਸੁੱਖ ਕਿਵੇਂ ਦੇ ਦਈਏ ਆਪਾਂ?
ਇਹ ਜੋਗੀ ਹੁਣ ਇੱਥੇ ਇਹ ਆ ਗਿਆ, ਘਰ ਤੇ ਰੋਟੀ ਖਾਣੀ ਔਖੀ ਆ ਤੇ ਇਹ ਤੇ ਰੋਟੀ ਨੂੰ ਵੀ ਸੌਖੀ ਆ।
ਹਾਂ
ਹਾਂ। ਇਹ ਆਹ ਇਹਨਾਂ ਨੂੰ ਪੁੱਛੋ, ਲਾਗੇ ਸਾਡੀ ਬੰਨੇ ਨਾਲ ਬੰਨੇ ਪੈਲੀ, ਜਦੋਂ ਸ਼ੁਰੂ ਕੀਤੀ ਨਾ, ਜਿੱਦਣ ਪਹਿਲੇ ਦਿਨ, ਹਾਂ।
ਅੱਛਾ।
ਤੇ ਆਹ ਮੀਂਹ ਉੱਤੋਂ ਵਰਨ ਡਿਆ ਇਹਨਾਂ ਦਾ ਵਾ ਜੀ। ਹਾਂ। ਮੀਂਹ ਵਰਨ ਡਿਆ ਸੀ ਤੇ ਮੀਂਹ ਵਰਨ ਦੇ ਵਿੱਚ ਅਸੀਂ ਇਹਨੂੰ ਫੇਰ ਦਿੱਤਾ, ਸਾਡੀ ਜ਼ਮੀਨ ਏਦਾਂ ਦੀ ਆ।
ਅੱਛਾ।
ਤੇ ਘੰਟੇ 1.5 ਘੰਟੇ ਵਿੱਚ ਇਸ ਤਰ੍ਹਾਂ ਦਾ ਘੱਟਾ ਹੋ ਗਿਆ ਸੀ, ਪੁੱਛ ਲਓ ਗੱਲ ਸਹੀ ਹੈ ਕਿ ਗਲਤ ਹੈ।
ਅੱਛਾ।
ਉਹੀ ਆਹ ਮੁੜ ਕੇ ਬੰਦ ਕਰਕੇ ਤੇ ਮਿੱਟੀ ਚਾੜ੍ਹ ਦਿੱਤੀ ਸੀ ਤੇ ਗੋਭੀ ਜਿਹੜੀ ਸੀ ਉਹ ਤੀਜੇ ਦਿਨ, ਚੌਥੇ ਦਿਨ ਜਿਹੜੀ ਉਹਦਾ ਫਰਕ ਈ ਹੋਰ ਹੋ ਗਿਆ ਸੀ।
ਚਲਾ ਕੇ ਵੇਖਿਆ ਈ ਆਪ ਕਦੇ?
ਆਪ ਚਲਾ ਕੇ ਵੇਖਿਆ।
ਆਪ ਵਧੀਆ ਚਲਾ ਲੈਂਦਾ?
ਚਲਾ ਲਈ ਦੀ ਆ।
ਪੂਰੀ ਰੇਸ ਰੂਸ ਦੇ ਲੈਂਦਾ?
ਪੂਰੀ ਰੇਸ ਤੇ ਹੁਣ ਸਾਡੀ ਖਤਮ ਐ, ਅਸੀਂ ਕਿੱਥੋਂ ਦੇਣੀ ਐ? ਹਾਂਜੀ।
ਹਾਂ, ਇਹ ਤਾਂ ਹੈ। ਚਲੋ, ਪਹਿਲਾਂ ਦੇ ਲਈਆਂ ਰੇਸਾਂ ਜਿਹੜੀਆਂ ਦੇਣੀਆਂ।
ਹੁਣ ਤੇ ਰੇਸਾਂ ਇਹੋ ਈ ਆ ਵੀ ਟਰੈਕਟਰ ਤੇ ਬਹਿ ਜਾਈਦਾ, ਚਲਾ ਲਈਦਾ।
ਅੱਛਾ, ਤੇ ਕਿਤੇ ਇਹਦੇ ਨਾਲ ਵੀ ਮੈਚ ਪੈ ਈ ਜਾਂਦਾ ਹੈ?
ਹਾਂਜੀ।
ਵਿਹਲੇ ਬੈਠੇ ਕਿਤੇ
ਨਹੀਂ, ਇਹਦੇ ਨਾਲ ਤਾਂ ਐਵੇਂ ਸਟਾਰਟ ਕਰਕੇ ਵੇਖ ਲਈਦਾ ਵੀ ਇਹਦੇ ਚ ਕਮੀ ਕੀ ਆ।
ਕਮੀ ਕੀ ਐ, ਕਮੀ ਪੇਸ਼ੀ ਦੱਸ ਕੇ ਜਵਾਕਾਂ ਨੂੰ ਫੜਾ ਦਈਦਾ ਵੀ ਚਲੋ ਵੀ ਖਿੱਚ ਦਿਓ ਮੀਟਰ, ਹੈਂ।
ਨਹੀਂ, ਬੰਦੇ ਜਿਹੜੇ ਦਿਹਾੜੀਦਾਰ ਨੇ ਨਾ, ਉਹਨਾਂ ਨੂੰ ਤੇਲ ਪਾਣੀ ਤੇ ਪੂਰਾ ਕਰ ਲੈਣਾ ਵੀ ਆਹ ਚੀਜ਼ ਵੇਖ ਲਓ, ਉਹ ਚੀਜ਼ ਵੇਖ ਲਓ। ਨਹੀਂ ਤਾਂ ਉਹਨਾਂ ਤੇ ਜਾ ਕੇ ਕਹਿਣਾ ਜੀ ਆਏ ਹਾਂ, ਸਾਡੇ ਕੋਲ ਤੇ ਸਟਾਰਟ ਈ ਨਹੀਂ ਹੋਈ।
ਕਿੰਨਾ ਕੁ ਸੁੱਖ ਆ, ਕਿੰਨਾ ਕੁ ਸੁੱਖ ਦੇ ਤਾ ਇਹਨੇ ਤੁਹਾਨੂੰ?
ਸੁੱਖ ਜਿਹੜਾ ਜੇ ਨਾ ਬਹੁਤ ਜ਼ਿਆਦਾ ਜੀ।
ਹੈਂ।
ਹਾਂ, ਲਾਗੇ ਬੈਠੇ ਜੇ, ਇਹਨਾਂ ਨੂੰ ਪੁੱਛ ਲਓ, ਇਹਨਾਂ ਕੋਲ 60 ਕਿੱਲੇ ਜ਼ਮੀਨ ਆ।
ਨਹੀਂ ਤਾਂ ਬੀਬੀਆਂ ਰੋਟੀਆਂ ਪਕਾਉਂਦੀਆਂ ਈ ਮਰ ਜਾਂਦੀਆਂ ਹੋਣੀਆਂ ਨਾ।
ਰੋਟੀਆਂ ਤੇ ਹੁਣ ਕਿਸੇ ਨੂੰ ਮਿਲਦੀਆਂ ਨਹੀਂ।
ਸਾਨੂੰ ਆਪ ਨਹੀਂ ਮਿਲਦੀਆਂ ਕਿ
ਰੋਟੀਆਂ ਤੇ ਜਿਹਨਾਂ ਰੋਟੀਆਂ ਕਿੱਥੇ ਮਿਲਣੀਆਂ ਨੇ?
ਕਿਉਂ ਵੀ?
ਨਹੀਂ, ਨਹੀਂ।
ਸਹੀ ਗੱਲ ਆ। ਹਾਂ। ਲੈ ਵੀ।
ਕਦੇ ਦੁੱਧ ਰਿੜਕਦਿਆਂ ਕਿਸੇ ਨੂੰ ਵੇਖਿਆ ਜਾਂ ਘਰ ਜਾਂ ਜਾਗ ਲੱਗਦਿਆਂ?
ਨਾ, ਨਾ।
ਅਰੇ ਲੈ ਆਇਓ اوتھوں دہی چ تھوڑا جیہا، اوہدے چ اسیں پکوڑیاں پا لاں گے۔ اچھا۔ ہاں، ہن گھروں پکوڑیاں نہیں بندیاں۔ اچھا۔ کدے پکوڑیاں ویسن دیاں بندیاں سی، لوک بناؤندے سی، کھاندے سی۔
باپو یار، سوچیا نہیں اینا مہنگا ایہہ 80-85 ہزار دا تے فیر توں
ساڈے جیہڑا جے نا 60,000 روپیہ کلے دا خرچہ، 65,000 کلہ اک لگ جاندا سی جی۔ اچھا۔ پچھ لو جے صحیح اے تے گل اے کہ غلط گل۔
ہاں، صحیح اے، صحیح اے۔ وی یعنی کہ 2-3 کلیاں چ ایہدا خرچہ نکل آؤندا پہلے۔
جیہڑے گوڈے چوڑی کردے نا، ہاں۔ اتے اتے رمبی رکھ کے اوہ پیر لاگوں مٹی ایتھے کھلاری جانی اے۔ ایہہ اوہدی جیہڑی اے بھاویں اوہ ایں رگڑی رہ جائے۔
رگڑی جائے۔
تے ایہہ جیہڑی اے، ایہہ تے پورا پھلا کر دیندی اے تے جڑاں کجیاں جاندیاں، تانگڑا دونا ہو جاندا۔
ہاں، گوبھی دا اگے نالوں وزن ودھ جاندا اے، پورا پھل بن
ودھیا بندا۔ ٹھیک۔ اوہ جیہڑا سی اوہدا تانگڑا نہیں ہوندا تے پھل اوہنے کاہدا بننا، اینی کو پھل بندا۔
ہاں۔ کنی کو نکل آؤندی گوبھی کلے چوں؟
گوبھی جے تے ویکھو جی، نہ چنگی رہے نہ ماڑی رہے، گوبھی 2.5 کو لکھ دی نکل جاندی کلے دی۔
2.5، وزن کنا نکلدا کوئنٹلاں دے وچ؟
کوئنٹلاں دے وچ تے میرے حساب نال 200 کوئنٹل توں ودھ نکل جاندی۔
200 کوئنٹل۔ چلو ٹھیک آ جی، بہت بہت دھنواد، شکریہ۔